ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਮੱਕੀ ਦੀ ਰੋਟੀ ਤੇ ਸਾਗ ਖਾਣ ਢਾਬੇ ਤੇ। ਦੇਖੋ ਜੀ, ਇੱਥੇ ਮਿਲਦੀ ਮੱਕੀ ਦੀ ਰੋਟੀ ਤੇ ਸਾਗ। ਅਸੀਂ ਵੀ ਖਾਣ ਆਏ ਆ ਸਾਰੇ ਜਣੇ। ਬਾਕੀ ਤੁਹਾਨੂੰ ਵੀਡੀਓ 'ਚ ਦਿਖਾ ਦਵਾਂਗੇ ਕਿਆ। ਇਹ ਦੇਖੋ ਜੀ, ਖੇਤਾਂ ਦੇ ਵਿੱਚ ਹੈ ਸਾਰਾ ਕੁਛ ਇੱਥੇ। ਸਾਰੇ ਵੀਰ ਮੱਕੀ ਦੀ ਰੋਟੀ ਤੇ ਸਾਗ ਖਾਣ ਆਏ ਵੇ। ਦੇਖੋ, ਮੰਜਿਆਂ ਤੇ ਬੈਠ ਕੇ ਮਿਲਦਾ ਇੱਥੇ। ਮੰਜਿਆਂ ਤੇ ਬੈਠ ਕੇ ਖਾਂਦੇ ਸਾਰੇ। ਤੇਰਾਂ ਰੁਪਏ ਦੀ ਪਲੇਟ ਹੈ ਜੀ। ਮੱਕੀ ਦੀ ਰੋਟੀਆਂ ਦੋ ਤੇ ਸਾਗ, ਇੱਕ ਗਲਾਸ ਲੱਸੀ ਦਾ। ਦੇਖਦੇ ਹੁਣ ਅਸੀਂ ਵੀ ਖਾ ਕੇ ਕਿੱਦਾਂ ਦਾ ਸਵਾਦ ਆਇਆ, ਵਿੱਚ ਕਿਆ ਕਿਆ ਮਿਲਦਾ। ਬਾਕੀ ਵੀਡੀਓ ਤੁਹਾਨੂੰ ਦਿਖਾ ਲਾਂਗੇ ਬਾਅਦ ਵਿੱਚ ਜੀ। ਪੰਜਾਬੀ ਸੂਟ ਵੀ ਰੱਖੇ ਹੋਏ ਇੱਥੇ ਆ ਦੇਖੋ, ਜੇ ਕਿਸੇ ਨੇ ਲੈਣੇ ਪੰਜਾਬੀ ਸੂਟ। ਇਹ ਦੇਖੋ ਸੂਟ ਟੰਗੇ ਵੇ, ਮੰਜਿਆਂ ਤੇ ਬੈਠ ਕੇ ਖਾਣਾ ਦਿੰਦੇ ਆ ਮੰਜਿਆਂ ਤੇ। ਆ ਦੇਖੋ ਸੂਟ ਟੰਗੇ ਵੇ ਪੰਜਾਬੀ, ਪੰਜਾਬੀ ਗਾਣਾ ਚੱਲਦਾ। ਦੇਖੋ ਸਾਰੇ ਸਾਰਾ ਕੁਝ ਪੰਜਾਬ ਦਾ ਹੀ ਕਲਚਰ ਦਿਖਾਇਆ ਵਾ। ਆ ਗਏ ਜੀ ਰੋਟੀ ਮੱਕੀ ਦੀ ਸਰ੍ਹੋਂ ਦਾ ਸਾਗ ਖਾ ਲਓ ਸਾਰੇ ਜਣੇ, ਪੋਜੇਵਾਲ ਵਾਲੇ ਵੀ। ਦੇਖੋ ਜੀ ਕਿੱਥੇ ਖਾਣ ਆਏ ਮੈਂ
ਇੱਥੇ ਬੈਠਣਾ।
ਖੇਤਾਂ ਦੇ ਵਿੱਚ।
ਹਾਂ, ਤੇਰੇ ਵਰਗੇ ਹੋਣੇ।
ਸਭ ਲੋਕ ਮੱਕੀ ਦੀ ਰੋਟੀ ਤੇ ਸਾਗ ਖਾਣ ਆਉਂਦੇ ਇੱਥੇ, ਮੰਜਿਆਂ ਤੇ ਬੈਠ ਕੇ ਇਸ ਤਰ੍ਹਾਂ ਖਾਂਦੇ ਆ।
ਲੱਸੀ ਦੇ ਨਾਲ ਹਾਂ।
ਦੇਖੋ, ਲਓ ਜੀ ਪਲੇਟ ਹੈ
ਰੁਚੀ, ਇਹਨੂੰ ਮੈਨੂੰ ਫੜਾ ਦੇ।
ਦੇਸੀ ਘੇ ਵਿੱਚ।
ਨਹੀਂ, ਮੈਂ ਚੱਕ ਕੇ ਖਾ ਲੈਂਦੀ ਹਾਂ ਨਾ ਇਹਨੂੰ।
ਇਹ ਦੇਖੋ,
ਮੈਂ ਤੇ ਮੈਂ ਕਿਹੜਾ ਖੜ ਕੇ ਖਾਣਾ।
ਬਹੁਤ ਲੋਕ ਆਉਂਦੇ ਖਾਣ ਇੱਥੇ ਖੇਤਾਂ ਦੇ ਵਿੱਚ। ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਨਾਲ ਲੱਸੀ।
ਲੈ ਫੜਾ।
ਲੱਸੀ ਦੇ ਗਿਲਾਸ। ਕਾਕਾ ਸਾਡਾ ਰੋਟੀ ਖਾ ਰਿਹਾ। ਇਹ ਲਓ ਜੀ, ਅਸੀਂ ਖਾਣਾ ਖਾ ਲਿਆ। ਹੁਣ ਤੁਹਾਨੂੰ ਦਿਖਾਲਦੇ ਹਾਂ ਜੀ ਕਿ ਕਿੰਨਾ ਰਸ਼ ਪਿਆ ਵਾ ਇੱਥੇ ਮੁੜ ਕੇ ਦੁਬਾਰਾ। ਉਹ ਅਸੀਂ ਰੋਟੀਆਂ ਖਾ ਲਈਆਂ। ਇਹ ਦੇਖੋ ਕਿੱਦਾਂ ਗੱਡੀਆਂ ਤੇ ਕਿੱਦਾਂ ਹਜੇ ਲੋਕ ਆ ਰਹੇ ਆ। ਸਿਰਫ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਤੇ ਨਾਲ ਲੱਸੀ, ਉਹ ਵੀ ਚਾਟੀ ਵਾਲੀ ਪਤਲੀ ਲੱਸੀ। ਇਹ ਟਰੈਕਟਰ ਖੜਾ ਹੈ ਫੋਟੋ ਖਿੱਚਣ ਨੂੰ। ਫਾਰਮ ਦੇ ਵਿੱਚ ਕਿਸੇ ਨੇ ਆਪਣਾ ਕੰਮ ਖੋਲ੍ਹਿਆ।
ਦੇਖੋ ਤੁਸੀਂ ਕਿੰਨੀ ਰੌਣਕ ਲੱਗੀ ਵੀ ਇੱਥੇ, ਕਿੱਦਾਂ ਰਸ਼ ਪਿਆ ਵੇ, ਸਮਾਨ ਰੱਖਿਆ ਵੇਚਣ ਵਾਸਤੇ, ਦਾਤੀਆਂ, ਰੰਬੇ। ਵੈਸੇ ਵੀ ਸਾਗ ਮਿਲਦਾ ਇੱਥੇ, ਤੁਸੀਂ ਲੈਣਾ ਆਪ ਬਣਾਉਣ ਵਾਸਤੇ। ਹਾਂ, ਦੇਖੋ ਧੁੱਪ ਬਹੁਤ, ਇਹਦੇ ਕਰਕੇ ਫੋਟੋ ਇਦਾਂ ਦੀ ਆ ਰਹੀ ਹੈ। ਦੇਖੋ ਇੱਦਾਂ ਬੈਠੇ ਲੋਕ ਸਭ ਆ ਕੇ, ਇਹ ਲਾਈਨਾਂ ਲੱਗੀਆਂ ਵਾ ਹਜੇ।